ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਇਸ ਵੀਡੀਓ ਦੇ ਵਿੱਚ ਅਸੀਂ ਅੱਠਵੀਂ ਕਲਾਸ ਦੀ ਜਿਓਮੈਟਰੀਕਲ ਡਰਾਇੰਗ ਦੀ ਕਿਤਾਬ ਦੇ ਪਹਿਲੇ ਪ੍ਰਸ਼ਨ ਨੂੰ ਬਣਾਉਣਾ ਸਿੱਖਾਂਗੇ। ਦਿੱਤੀ ਹੋਈ ਸਰਲ ਰੇਖਾ A B ਤੇ ਸਾਧਾਰਨ ਵਿਧੀ ਦੁਆਰਾ ਕੋਈ ਵੀ ਸਮ ਬਹੁਭੁਜ ਬਣਾਓ। ਆਓ ਦੋਸਤੋ, ਹੁਣ ਆਪਾਂ ਇਸ ਦੀ ਰਚਨਾ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਦਿੱਤੀ ਹੋਈ ਰੇਖਾ A B ਖਿੱਚ ਲਓ। A B ਰੇਖਾ ਤੇ B H ਲੰਬ ਖਿੱਚੋ। B H ਲੰਬ ਨੂੰ A B ਰੇਖਾ ਦੇ ਬਰਾਬਰ ਕੱਟੋ ਅਤੇ A H ਚਾਪ ਲਗਾਓ। A H ਨੂੰ ਮਿਲਾਓ। A B ਰੇਖਾ ਨੂੰ O ਬਿੰਦੂ ਤੇ ਦੋ ਭਾਗਾਂ ਵਿੱਚ ਵੰਡੋ ਅਤੇ E ਤੱਕ ਵਧਾਓ। ਲੰਬ ਅਰਧਕ O E ਰੇਖਾ A H ਨੂੰ ਚਾਰ ਤੇ ਅਤੇ A H ਚਾਪ ਨੂੰ ਬਿੰਦੂ ਛੇ ਪਰ ਕੱਟਦਾ ਹੈ। ਬਿੰਦੂ ਚਾਰ ਅਤੇ ਛੇ ਨੂੰ ਮਿਲਣ ਵਾਲੀ ਰੇਖਾ ਦਾ ਅੱਧ ਬਿੰਦੂ ਪੰਜ ਤੇ ਕਰੋ। ਬਿੰਦੂ ਚਾਰ ਤੋਂ ਪੰਜ ਤੱਕ ਦੀ ਦੂਰੀ ਜਾਂ ਫਿਰ ਪੰਜ ਤੋਂ ਛੇ ਤੱਕ ਦੀ ਦੂਰੀ ਲੈ ਕੇ ਛੇ ਤੋਂ O E ਰੇਖਾ ਤੇ ਅੱਗੇ ਕੱਟੋ ਤੇ ਨਿਸ਼ਾਨ ਸੱਤ ਅੱਠ ਨੌ ਲਗਾਓ। ਇਹ ਅੰਕ ਨੰਬਰ ਪੰਜ ਪੰਜ ਭੁਜਾ ਲਈ, ਛੇ ਛੇ ਭੁਜ ਲਈ, ਸੱਤ ਸੱਤ ਭੁਜ ਲਈ ਅਤੇ ਅੱਠ ਅੱਠ ਭੁਜ ਲਈ ਕੇਂਦਰ ਬਿੰਦੂ ਹਨ। ਸਮ ਪੰਜ ਭੁਜ ਬਣਾਉਣ ਲਈ ਪੰਜ ਨੂੰ ਕੇਂਦਰ ਮੰਨ ਕੇ ਅਤੇ ਸੱਤ ਭੁਜ ਬਣਾਉਣ ਲਈ ਸੱਤ ਨੂੰ ਕੇਂਦਰ ਮੰਨ ਕੇ A ਬਿੰਦੂ ਦੀ ਦੂਰੀ ਦਾ ਚੱਕਰ ਲਾਓ ਅਤੇ ਫਿਰ A B ਰੇਖਾ ਦੇ ਬਰਾਬਰ ਪੰਜ ਭੁਜ ਪੂਰੀ ਕਰੋ। ਇਸੇ ਤਰੀਕੇ ਨਾਲ ਸੱਤ ਭੁਜ ਬਣਾਓ। ਹੋਰ ਬਹੁਭੁਜਾਂ ਵੀ ਇਸੇ ਤਰੀਕੇ ਨਾਲ ਬਣਾਓ। ਚਲੋ ਦੋਸਤੋ, ਹੁਣ ਆਪਾਂ ਇਸ ਨੂੰ ਪੇਪਰ ਤੇ ਬਣਾ ਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਰੇਖਾ A B ਲੈ ਲਈ। ਪੁਆਇੰਟਸ ਦੇ ਉੱਪਰ A ਤੇ B mark ਕਰਤਾ। ਫਿਰ ਸੈਟ ਸਕੁਏਅਰ ਦੀ ਮਦਦ ਦੇ ਨਾਲ B ਦੇ ਉੱਪਰ ਲੰਬ ਖਿੱਚ ਦੇਣਾ। ਤੁਸੀਂ D ਦੀ ਵਰਤੋਂ ਵੀ ਕਰ ਸਕਦੇ ਹੋ ਜਾਂ ਫਿਰ ਪ੍ਰਕਾਰ ਨਾਲ ਵੀ ਲੰਬ ਖਿੱਚ ਸਕਦੇ ਹੋ। ਉਸ ਤੋਂ ਬਾਅਦ B ਤੇ ਰੱਖ ਕੇ A ਜਿੰਨੀ ਪ੍ਰਕਾਰ ਖੋਲ੍ਹਣੀ ਆ ਅਤੇ A ਤੋਂ ਲੈ ਕੇ ਚਾਂਪ ਲਗਾ ਦੇਣੀ ਆ ਜਿਹੜੀ ਕਿ ਲੰਬ ਨੂੰ ਕੱਟ ਦੇਵੇ। ਇਸ ਪੁਆਇੰਟ ਨੂੰ ਅਸੀਂ H mark ਕਰ ਦੇਣਾ। ਫਿਰ ਅਸੀਂ ਅੱਧ ਤੋਂ ਵੱਧ ਪ੍ਰਕਾਰ ਖੋਲ੍ਹ ਕੇ ਪਹਿਲਾਂ B ਤੇ ਰੱਖ ਕੇ ਚਾਂਪ ਲਗਾ ਦੇਣੀ ਆ। ਫਿਰ A ਤੇ ਰੱਖ ਕੇ ਚਾਂਪ ਲਗਾ ਦੇਣੀ ਆ। B ਵਾਲੀ ਚਾਂਪ ਨੂੰ ਕੱਟ ਦੇਣਾ। ਜਿੱਥੇ ਦੋਨੋਂ ਚਾਂਪਾਂ ਕੱਟਦੀਆਂ ਨੇ ਉਹਨਾਂ ਦੋਨਾਂ ਪੁਆਇੰਟਸ ਨੂੰ ਸਕੇਲ ਦੇ ਨਾਲ ਮਿਲਾ ਕੇ ਅੱਗੇ ਵਧਾ ਦੇਣਾ।
A ਤੇ H ਨੂੰ ਵੀ ਮਿਲਾ ਦੇਣਾ। ਫਿਰ ਜਿੱਥੇ A ਅਤੇ H ਲੰਬ ਅਰਧਕ ਨੂੰ ਕੱਟਦਾ ਉੱਥੇ ਚਾਰ ਲਿਖ ਦੇਣਾ ਅਤੇ ਜਿੱਥੇ ਚਾਪ ਕੱਟਦੀ ਆ ਉੱਥੇ ਛੇ ਲਿਖ ਦੇਣਾ। ਫਿਰ ਚਾਰ ਅਤੇ ਛੇ ਦਾ ਵੀ ਅਸੀਂ ਅੱਧ ਕਰਨਾ। ਪ੍ਰਕਾਰ ਲੈਣੀ ਆ, ਅੱਧ ਤੋਂ ਵੱਧ ਪ੍ਰਕਾਰ ਖੋਲ੍ਹ ਕੇ ਪਹਿਲਾਂ ਚਾਰ 'ਤੇ ਰੱਖ ਕੇ ਚਾਪ ਲਗਾ ਦੇਣੀ ਆ। ਇਹ ਪ੍ਰਕਾਰ ਨੂੰ ਆਪਣੇ ਹਿਸਾਬ ਨਾਲ ਸੈਟਿੰਗ ਕਰ ਲਿਓ। ਪਹਿਲਾਂ ਚਾਰ 'ਤੇ ਰੱਖ ਕੇ ਚਾਪ ਲਗਾ ਦੇਣੀ ਆ, ਉਸ ਤੋਂ ਬਾਅਦ ਛੇ 'ਤੇ ਰੱਖ ਕੇ ਚਾਪ ਲਗਾ ਦੇਣੀ ਆ। ਜਿੱਥੇ ਦੋਨੋਂ ਚਾਪਾਂ ਕੱਟਦੀਆਂ ਨੇ ਉਹਨਾਂ ਦੋਨਾਂ ਪੁਆਇੰਟਸ ਨੂੰ ਸਕੇਲ ਦੇ ਨਾਲ ਮਿਲਾ ਦੇਣਾ ਅਤੇ ਜਿਹੜਾ ਅੱਧ ਸਾਡੇ ਕੋਲ ਨਿਕਲਿਆ ਉਹਨੂੰ ਅਸੀਂ ਪੰਜ ਨੰਬਰ ਮਾਰਕ ਕਰ ਦੇਣਾ। ਉਸ ਤੋਂ ਬਾਅਦ ਪੰਜ 'ਤੇ ਰੱਖ ਕੇ ਛੇ ਜਿੰਨੀ ਪ੍ਰਕਾਰ ਖੋਲ੍ਹਣੀ ਆ, ਫਿਰ ਛੇ 'ਤੇ ਰੱਖ ਕੇ ਟਿੱਕ ਲਗਾ ਦੇਣੀ ਆ ਅਤੇ ਅਗਲੀਆਂ ਟਿੱਕਾਂ ਦੇ ਉੱਪਰ ਰੱਖ ਕੇ ਟਿੱਕਾਂ ਲਗਾਈ ਜਾਣੀਆਂ ਨੇ। ਫਿਰ ਟਿੱਕਾਂ ਦੇ ਨਾਮ ਰੱਖ ਦੇਣੇ ਨੇ ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਤੁਸੀਂ ਜਿੰਨੇ ਚਾਹੋ ਉਨੇ ਨਾਮ ਰੱਖ ਸਕਦੇ ਹੋ। ਵੈਸੇ ਕਿਤਾਬ ਦੇ ਅਨੁਸਾਰ ਆਪਾਂ ਅੱਠ ਨੌ ਤੱਕ ਹੀ ਲਿਖਣਾ, ਵੱਧ ਲਿਖਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਉਸ ਤੋਂ ਬਾਅਦ ਆਪਾਂ ਸੱਤਭੁਜ ਬਣਾਵਾਂਗੇ, ਇਸ ਲਈ ਸੱਤ ਦੇ ਉੱਪਰ ਪ੍ਰਕਾਰ ਰੱਖ ਕੇ A ਜਿੰਨੀ ਖੋਲ੍ਹ ਲੈਣੀ ਆ ਅਤੇ ਚਾਪ ਲਗਾ ਦੇਣੀ ਆ। ਉਸ ਤੋਂ ਬਾਅਦ A B ਜਿੰਨੀ ਪ੍ਰਕਾਰ ਖੋਲ੍ਹ ਲੈਣੀ ਆ, ਚਾਹੇ A ਤੋਂ ਰੱਖ ਕੇ ਪੁਆਇੰਟਸ ਲਾ ਲਓ, ਕੱਟਸ ਲਾ ਲਓ, ਚਾਹੇ B ਤੋਂ ਰੱਖ ਕੇ ਕੱਟਸ ਲਗਾ ਲਓ, ਜਿਵੇਂ ਵੀ ਤੁਹਾਡਾ ਦਿਲ ਕਰਦਾ।
ਅਤੇ ਫਿਰ ਇਹਨਾਂ ਕੱਟਸ ਨੂੰ ਗੂੜ੍ਹੀ ਪੈਨਸਲ ਦੇ ਨਾਲ ਮਿਲਾ ਦੇਣਾ। ਇਸ ਤਰ੍ਹਾਂ ਸਾਡੀ ਸਤਭੁਜ ਬਣ ਕੇ ਤਿਆਰ ਹੋ ਜਾਵੇਗੀ। ਜਿਹੜੇ ਬਾਕੀ ਦੇ ਪੁਆਇੰਟਸ ਨੇ, ਉਹਨਾਂ ਦੇ ਉੱਪਰ ਵੀ ਨੰਬਰ ਲਿਖਣੇ ਨੇ। ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਤੁਸੀਂ ਵੀ ਆਪਣੇ ਸਾਰੇ ਟੂਲਸ ਲਓ ਤੇ ਇਸ ਵਿਧੀ ਨੂੰ ਪ੍ਰੈਕਟਿਸ ਕਰੋ ਦੋ ਤਿੰਨ ਵਾਰ, ਕਿਉਂਕਿ ਇਹ ਇੰਪੋਰਟੈਂਟ ਵਿਧੀ ਆ। ਇਹਦੇ ਨਾਲ ਅਸੀਂ ਕੋਈ ਵੀ ਬਹੁਭੁਜ ਬਣਾ ਸਕਦੇ ਹਾਂ। ਤੁਸੀਂ ਜਿਹੜੀ ਵੀ ਬਹੁਭੁਜ ਬਣਾਉਣੀ ਚਾਹੁੰਦੇ ਹੋ, ਉਸ ਨੰਬਰ ਦੇ ਉੱਪਰ ਪ੍ਰਕਾਰ ਰੱਖ ਕੇ A ਜਿੰਨਾ ਖੋਲ੍ਹ ਕੇ ਸਰਕਲ ਲਗਾ ਦਿਓ ਅਤੇ ਫਿਰ A B ਜਿੰਨੀ ਪ੍ਰਕਾਰ ਖੋਲ੍ਹ ਕੇ ਉਹਦੇ ਉੱਤੇ ਟਿਕਸ ਲਗਾ ਦਿਓ ਤੇ ਤੁਸੀਂ ਉਨੀ ਬਹੁਭੁਜ ਬਣਾ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Bye bye.